ਪਹਿਲੇ ਬਜਟ ਦੀ ਨੁਹਾਰ ਕੀ ਹੈ, ਇਹਦੇ ਰੰਗ ਕੀ ਨੇ, ਇਹਦੀਆਂ ਵਿਸ਼ੇਸ਼ਤਾਈਆਂ, ਇਹਦੀਆਂ ਹਾਈਲਾਈਟਸ ਕੀ ਨੇ ਤੇ ਕੌਣ ਪਹਿਲੇ ਬਜਟ ਨੂੰ ਸੁਣ ਕੇ, ਪੜ੍ਹ ਕੇ ਪ੍ਰਸੰਨਚਿੱਤ ਹੈ ਤੇ ਕੌਣ ਅਜੇ ਉਦਾਸ ਹੈ, ਕੌਣ ਭੰਗੜੇ ਨਹੀਂ ਪਾ ਰਿਹਾ ਤੇ ਕੌਣ ਨੱਚ ਰਿਹਾ ਹੈ, ਬਾਰੇ ਵਿਸ਼ੇਸ਼ ਗੱਲਬਾਤ, ਸੰਖੇਪ ਗੱਲਬਾਤ, ਲੇਕਿਨ to the point about the highlights ਅਸੀਂ ਗੱਲਬਾਤ ਕਰਾਂਗੇ ਅਸੀਂ ਵਿਸ਼ੇਸ਼ ਸਾਡੇ ਸਤਿਕਾਰਯੋਗ ਮੈਂਬਰ ਆਫ ਪਾਰਲੀਮੈਂਟ ਰਣਦੀਪ ਸਰਾਏ ਸਾਹਿਬ ਦੇ ਨਾਲ। ਸਰਾਏ ਸਾਹਿਬ, ਸਤਿ ਸ਼੍ਰੀ ਅਕਾਲ, welcome ਜੀ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਰੋਮਾਣਾ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਤੁਹਾਡੇ ਸਾਰੇ ਸਰੋਤਿਆਂ ਨੂੰ।
ਬਜਟ ਦੀ ਚਿਰੋਕੀ ਉਡੀਕ ਸੀਗੀ। ਬਜਟ ਬਾਰੇ ਕਈ ਕਿਸਮ ਦੇ ਅਨੁਮਾਨ, ਕਿਆਸ ਰਾਈਆਂ, ਸਪੈਕੂਲੇਸ਼ਨ ਚੱਲ ਰਹੀਆਂ ਸਨ ਕਿ ਪਤਾ ਨਹੀਂ ਬਜਟ ਆਉਣ ਨਾਲ ਕਿਤੇ ਸਰਕਾਰ ਟੁੱਟੇਗੀ। ਦੱਸੋ ਸਾਨੂੰ ਇਹਦੀਆਂ ਹਾਈਲਾਈਟਸ ਕੀ ਨੇ, ਚੰਗੀਆਂ ਚੰਗੀਆਂ ਗੱਲਾਂ ਕੀ ਨੇ ਅਤੇ ਸਰਕਾਰ ਖੜੀ ਹੈ ਕਿ ਅਜੇ ਹਿਲਦੀ ਪਈ ਹੈ?
ਦੇਖੋ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਹਾਈਲਾਈਟਸ ਦੱਸ ਦਿੰਦਾ। ਬਹੁਤ ਵਧੀਆ, ਆਪਾਂ ਕਾਫੀ ਗਲੋਬਲ ਚੈਲੰਜਸ ਆ ਆਪਾਂ ਨੂੰ, ਅਮਰੀਕਾ ਦੇ ਹੋਰ ਇੰਟਰਨੈਸ਼ਨਲ ਪ੍ਰੈਸ਼ਰਸ ਆ। ਸੋ ਇਸ ਕਰਕੇ ਇਕਨੋਮੀ ਨੂੰ ਗਰੋ ਕਰਨਾ, ਡਿਵਰਸਿਫਾਈ ਕਰਨਾ ਸਾਡੀ ਬੜੀ ਜ਼ਿੰਮੇਵਾਰੀ ਆ। ਹਾਊਸਿੰਗ ਦਾ ਬੜਾ ਵੱਡਾ ਮਸਲਾ ਆਪਣੇ ਕੋਲ ਹੈਗਾ। ਸੋ ਇਹ ਸਾਰਿਆਂ ਨੂੰ ਦੇਖਦੇ ਆ 13 ਬਿਲੀਅਨ ਜਿਹੜਾ ਬਿਲਡ ਕੈਨੇਡਾ ਹੋਮਸ ਫੰਡ ਆ, ਉਹਦੀ ਜਿਹੜੀ ਐਬਿਲਿਟੀ ਕਿ ਜਲਦੀ ਤੋਂ ਜਲਦੀ ਵੱਧ ਘਰ ਬਣਾਈਏ, ਡਬਲ ਕਪੈਸਿਟੀ ਕਰੀਏ, ਇਹ ਇੱਕ ਵੱਡਾ ਮੁੱਦਾ ਹੈਗਾ। ਦੂਸਰਾ ਹੈਗਾ ਕਿ ਨਵਾਂ ਜਿਹੜਾ ਇਨਵੈਸਟਿੰਗ ਇਨ ਸਟਰੋਂਗ ਕਮਿਊਨਿਟੀਜ਼ ਹੈ, 50 ਬਿਲੀਅਨ ਡਾਲਰ ਨਵਾਂ roads, transit and plus hospital, colleges, universities, ਇਹਨਾਂ ਵਾਸਤੇ ਇਨਫਰਾਸਟ੍ਰਕਚਰ ਸਪੈਂਡਿੰਗ ਕੀਤੀ ਜਾ ਰਹੀ ਆ। ਇਹਦੇ ਨਾਲ ਮੈਂ ਕਹਿਣਾ ਚਾਹੁੰਦਾ ਕਿ ਸਾਨੂੰ ਖਾਸ ਕਰਕੇ ਸਰੀ ਦੇ ਜਿਹੜੇ ਸਾਡੇ ਨਾਗਰਿਕ ਹੈਗੇ ਆ, ਸਾਨੂੰ ਹੁਣ ਮੰਗ ਕਰਨੀ ਚਾਹੀਦੀ ਪ੍ਰੋਵਿੰਸ ਤੋਂ, ਫਰੇਜ਼ਰ ਹੈਲਥ ਤੋਂ ਕਿ ਨਵਾਂ ਹਸਪੀਟਲ, ਐਕਸਪੈਂਡਡ ਫੈਸਿਲਿਟੀ, ਜਿੰਨੀ ਸਾਡੀ ਕਪੈਸਿਟੀ ਚਾਹੀਦੀ ਉਹ ਸਾਨੂੰ ਦਿਓ, ਔਰ ਇਸ ਵੇਲੇ ਫੈਡਰਲ ਫੰਡਿੰਗ ਇਹਨੂੰ ਕਰਨ ਵਾਸਤੇ ਹੈਗੀ ਆ। ਸੋ ਇਸ ਤੋਂ ਇਲਾਵਾ 1.7 ਬਿਲੀਅਨ ਨਵਾਂ ਟੈਲੈਂਟ, ਵਧੀਆ ਜਿਹੜੇ ਇਕਨੋਮਿਕ ਇਮੀਗ੍ਰੈਂਟ, ਜਿਹੜੇ ਹਾਈ ਟੈਲੈਂਟ ਵਰਗੇ, ਜਿੱਦਾਂ ਅਮਰੀਕਾ ਦੇ ਵਿੱਚ H1B ਵੀਜ਼ੇ ਵਾਲੇ, ਇਹਨਾਂ ਨੂੰ ਅਟਰੈਕਟ ਕਰਨ ਵਾਸਤੇ, ਸਾਡੀ ਰਿਸਰਚ ਵਾਸਤੇ, ਸਾਡੇ ਇਕਨੋਮਿਕ ਪੋਟੈਂਸ਼ੀਅਲ ਨੂੰ ਰੀਚ ਕਰਨ ਵਾਸਤੇ ਉਹ ਕੀਤੇ ਜਾ ਰਿਹਾ। ਦੂਸਰਾ ਕੈਪੀਟਲ ਡਿਪਰੀਸ਼ੀਏਸ਼ਨ, ਜੇਕਰ ਨਵੀਂ ਇਕਵਿਪਮੈਂਟ, ਨਵੀਂ ਇਨਵੈਸਟਮੈਂਟਾਂ ਕਰਦੇ ਸਾਡੇ ਕਾਰਖਾਨੇ, ਸਾਡੇ ਫੈਕਟਰੀਆਂ, ਸਾਡੇ ਬਿਜ਼ਨਸ, ਉਹਨੂੰ ਐਕਸੈਲਰੇਟਡ ਡਿਪਰੀਸ਼ੀਏਸ਼ਨ ਕਰਕੇ ਤੁਹਾਡਾ ਟੈਕਸ ਛੋਟ ਦੇਣ ਵਾਸਤੇ, ਜਿਹਨਾਂ ਕਿਕ ਸਟਾਰਟ ਹੋਵੇ ਇਕਨੋਮੀ, ਇਹਦਾ ਐਲਾਨ ਕੀਤਾ ਜਾ ਰਿਹਾ। ਇਹਦੇ ਨਾਲ ਨਾਲ total of almost 1 trillion investment, ਜਿਹਦੇ ਵਿੱਚ ਫੈਡਰਲ ਗਵਰਨਮੈਂਟ ਦੀ ਇਨਵੈਸਟਮੈਂਟ, ਜਿਹਦੇ ਨਾਲ ਅਨਲੌਕ ਹੋਣਗੇ ਪ੍ਰਾਈਵੇਟ ਸੈਕਟਰ ਦੀ ਇਨਵੈਸਟਮੈਂਟ, ਇਹਦੇ ਨਾਲ ਸਾਡੀ ਇਕਨੋਮੀ ਨੂੰ ਮੈਸਿਵਲੀ ਗਰੋ ਕੀਤਾ ਜਾਊਗਾ। ਸਾਡੇ ਐਕਸਪੋਰਟ ਜਿਹੜੇ ਆ, ਉਹਦਾ ਅਮਰੀਕਾ ਤੋਂ ਇਲਾਵਾ ਜਿਹੜੇ ਬਾਕੀ ਕੰਟਰੀ ਨੂੰ ਐਕਸਪੋਰਟ, ਉਹਨੂੰ ਡਬਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਜਿਹੜਾ ਕਿ 2030 ਤੱਕ ਗੋਲ ਹੈ ਕਿ 5 ਸਾਲਾਂ ਸਾਡੇ export outside of US double ਹੋਣਗੇ। ਇਸ ਦੇ ਨਾਲ ਨਾਲ ਮੇਨ ਜਿਹੜਾ ਕਿ ਸਟਾਈਲ ਬਜਟ ਦਾ ਚੇਂਜ ਕੀਤਾ ਗਿਆ ਕਿ ਜਿਹੜਾ ਆਪਰੇਟਿੰਗ ਐਕਸਪੈਂਸਸ ਇਹ ਹਮੇਸ਼ਾ ਬੈਲੈਂਸ ਹੋਊਗਾ। ਸੋ ਇਹ ਆਉਣ ਵਾਲੇ ਸੈਕੰਡ ਈਅਰ 'ਚ ਹੀ ਬੈਲੈਂਸ ਹੋ ਜਾਊਗਾ, ਸੈਕੰਡ ਐਂਡ ਥਰਡ ਈਅਰ 'ਚ, ਤੇ ਸਿਰਫ ਜਿਹੜਾ ਬੋਰੋਇੰਗ ਹੋਊਗੀ, ਸਿਰਫ ਇਨਵੈਸਟਮੈਂਟ ਲਈ ਬੋਰੋ ਕੀਤੀ ਜਾਊਗੀ, ਕੋਈ ਨਵੇਂ ਬਿਲਡਿੰਗ, ਨਵੇਂ ਹਾਊਸਿੰਗ, ਨਵੇਂ ਹਸਪੀਟਲ ਜਾਂ ਇਨਫਰਾਸਟ੍ਰਕਚਰ, ਇਹਨਾਂ ਵਾਸਤੇ ਕੀਤੀ ਜਾਊਗੀ, ਪਰ ਜਿਹੜਾ ਆਪਰੇਸ਼ਨ ਉਹ ਸਾਰਾ ਬੈਲੈਂਸ ਕੀਤਾ ਜਾਊਗਾ। ਔਰ IMF ਜਿਹੜੀ ਇੰਟਰਨੈਸ਼ਨਲ ਮੋਨਿਟਰੀ ਫੰਡ, ਉਹਨੇ ਕਿਹਾ ਸੀ ਦੋ ਕੰਟਰੀਆਂ ਇਸ ਤਰ੍ਹਾਂ ਕਰ ਰਹੀਆਂ, ਜਰਮਨੀ ਐਂਡ ਕੈਨੇਡਾ। ਔਰ ਜੇ ਦੇਖਿਆ ਜਾਵੇ ਦੋ ਹੀ ਹੈ ਜਿਹਨਾਂ ਕੋਲ AAA credit rating ਹੈ G7 ਦੇ ਵਿੱਚ, ਪਰ ਇਹ ਲੀਡ ਕਰ ਰਹੀਆਂ ਪ੍ਰੋਪਰਲੀ ਆਪਣੀ ਮੈਨੇਜਮੈਂਟ ਆਪਣੇ ਫਾਈਨੈਂਸਿਸ ਵਾਸਤੇ। ਸੋ ਉਹ ਚੀਜ਼ ਅਸੀਂ ਕਰ ਰਹੇ। ਬਾਕੀ ਕੱਟ ਬੈਕ ਵੀ ਕਰ ਰਹੇ ਕਾਫੀ, ਐਫੀਸ਼ੀਐਂਸੀ 15% ਅਕ੍ਰੋਸ the board government ਦੇ ਜਿਹੜੇ ਐਕਸਪੈਂਸਸ ਆ ਉਹਨਾਂ ਦੇ ਵਿੱਚ ਸ਼ੂ ਟ੍ਰਿਮਿੰਗ, AI, ਅਟ੍ਰਿਸ਼ਨ, ਇਹਦੇ ਨਾਲ ਵੀ ਕੀਤੀ ਜਾਊਗੀ। ਸੋ ਕਾਫੀ ਗੁੱਡ ਇਨਵੈਸਟਮੈਂਟ ਹੈਗੀ ਆ ਸਾਡੇ ਆਪਣੇ ਸਰੀ ਵਾਸਤੇ। ਨਿਊਟਨ ਐਥਲੈਟਿਕ ਪਾਰਕ ਨੂੰ ਨਵੇਂ ਟੈਨਿਸ ਕੋਰਟਸ, ਨਵੇਂ ਟਰਫ, ਇਨਕਲੂਡਿੰਗ ਵਾਕਵੇਜ਼, ਜਿਹੜੇ ਸੌਫਟ ਵਾਕਿੰਗ ਟਰੈਕਸ ਆਪਣੇ ਬਜ਼ੁਰਗ, ਆਮ ਲੋਕ ਵੀ ਆਪਣੇ ਵਰਤਦੇ ਆ ਹੈਲਥੀ ਰਹਿਣ ਵਾਸਤੇ, ਉਹ ਕੀਤੇ ਜਾ ਰਹੇ। ਵਾਈਟ ਰੌਕ ਪੀਅਰ ਨੂੰ ਬਿਲਡ ਕਰਨ ਵਾਸਤੇ ਪੈਸੇ ਦਿੱਤੇ ਜਾ ਰਹੇ ਔਰ ਫਿਲੀਪੀਨ ਕਮਿਊਨਿਟੀ ਵਾਸਤੇ ਕਮਿਊਨਿਟੀ ਸੈਂਟਰ ਲਈ ਪੈਸੇ ਐਲਾਨ ਕੀਤੇ ਜਾਊਗੇ, ਜਿੱਥੇ ਉਹ ਪਿਕ ਕਰਨਗੇ ਮੈਟਰੋ ਵੈਨਕੂਵਰ ਲਈ। ਸੋ ਸਰੀ ਦੇ ਵਿੱਚ ਖਾਸ ਕਰਕੇ ਤਿੰਨ ਫੰਕਸ਼ਨ ਹੈਗੇ ਆ ਬਜਟ ਦੇ ਵਿੱਚ ਜਿਹੜੇ ਪਾਰਟਿਕੂਲਰ ਹੈਗੇ। ਪਰ ਮੈਂ ਅਗੇਨ ਜਿਹੜੀ ਮੈਡੀਕਲ ਦੀ ਔਰ ਮੈਡੀਕਲ ਸਕੂਲ ਵਾਸਤੇ ਵੀ, ਇਹਦੇ ਵਾਸਤੇ ਜਿਹੜਾ 5 ਬਿਲੀਅਨ ਦਾ ਓਵਰ 3 ਇਅਰਸ ਵਿੱਚ ਜਿਹੜੇ ਹਸਪੀਟਲ ਰੈਡੀ ਟੂ ਡਿਲੀਵਰ ਹੈਗੇ ਐਕਸਪੈਂਡ ਕਰਨ ਵਾਸਤੇ, ਉਹ ਆ ਕੇ ਲੈਣ, ਉਹਦੇ ਵਾਸਤੇ ਅਸੀਂ ਫੰਡਿੰਗ ਤਿਆਰ ਹੈਗੀ ਆ।
ਚੰਗੀਆਂ ਚੰਗੀਆਂ ਗੱਲਾਂ ਨੇ ਜੀ, ਜੀ ਖੁਸ਼ ਹੁੰਦਾ ਸੁਣ ਕੇ, ਪਰ ਇਨ ਲੈਟਰ ਐਂਡ ਸਪਿਰਿਟ ਕੰਜ਼ਰਵੇਟਿਵ ਆਲੋਚਕ ਕ੍ਰਿਟਿਕ ਨੂੰ ਮੈਂ ਸੁਣ ਰਿਹਾ ਸਾਂ, ਉਹ ਕਹਿੰਦੇ ਕਿ ਮਿਲਟਰੀ ਤੇ ਇੰਨਾ ਪੈਸਾ ਠੀਕ ਹੈ, ਅਸੀਂ ਸਪੋਰਟ ਤਾਂ ਕਰਦੇ ਹਾਂ, ਪਰ ਫਿਲਹਾਲ ਇਹਨੂੰ ਰੋਕਿਆ ਜਾ ਸਕਦਾ ਸੀਗਾ, ਅਜੇ ਕੋਈ ਐਸੀ ਪ੍ਰੈਸਿੰਗ ਨੀਡ ਨਹੀਂ ਸੀਗੀ ਇਸ ਗੱਲ ਦੀ। ਇੱਕ ਤਾਂ ਇਹਦੇ ਤੇ ਕਮੈਂਟ ਔਰ ਦੂਜਾ ਸ਼ਹਿਰ ਦੀ ਗੱਲ ਕਰਦੇ ਹਾਂ। ਸ਼ਹਿਰ ਦੀਆਂ ਗੱਲਾਂ ਤੁਸੀਂ ਗਿਣਾਈਆਂ ਨੇ ਕੁਝ ਸਿਟੀ ਆਫ ਸਰੀ ਦੀਆਂ, ਕਿ ਹਸਪੀਟਲ ਦੀ ਗੱਲ ਹੈ ਜਾਂ ਕੁਝ ਹਾਊਸਿੰਗ ਨੂੰ ਲੈ ਕੇ ਕੁਝ ਫੰਡਿੰਗ ਹੈਗੀ ਹੈ ਜਾਂ best of the best brain ਦੁਨੀਆ ਭਰ ਚੋਂ ਉਹਨਾਂ ਨੂੰ ਇਨਵਾਈਟ ਕਰਨਾ ਤੇ ਉਹਨਾਂ ਨੂੰ ਅਕੋਮੋਡੇਟ ਕਰਨਾ ਮੁਲਕ ਦੇ ਵਿੱਚ, ਚੰਗੀਆਂ ਚੰਗੀਆਂ ਗੱਲਾਂ ਨੇ। ਪਰ ਇਸ ਵੇਲੇ ਤੁਸੀਂ ਜਾਣਦੇ ਹੋ, ਇਸ ਸ਼ਹਿਰ ਦੇ ਨੁਮਾਇੰਦੇ ਵੀ ਤੁਸੀਂ ਹੈਗੇ ਹੋ, ਰੈਪਰੈਜ਼ੈਂਟੇਟਿਵ ਹੋ, ਕਿ ਸਭ ਦਾ ਜੀ ਜਿਹੜਾ ਰਾਤਾਂ ਦੀ ਨੀਂਦ ਹਰਾਮ ਹੋਈ ਹੈ ਲਾਅ ਐਂਡ ਆਰਡਰ ਨੂੰ ਲੈ ਕੇ, ਪੁਲਿਸਿੰਗ ਟ੍ਰਾਂਜੀਸ਼ਨ ਨੂੰ ਲੈ ਕੇ। ਇਹਦੇ ਬਾਰੇ ਇੱਕ ਵੱਡਾ ਇਕੱਠ ਵੀ ਹੋ ਰਿਹਾ 8 ਤਰੀਕ ਨੂੰ ਮਿਸਟਰ ਸਾਸੀ ਹੋਣਾਂ ਦੇ ਕਤਲ ਤੋਂ ਬਾਅਦ। ਲੋਕ ਕਹਿ ਰਹੇ ਨੇ ਕਿ we don't know much about the complex issues or jurisdiction issues of city or province or federal government, but somebody has to sit together, ਸਿਰ ਜੋੜ ਕੇ ਇਸ ਮਾਮਲੇ ਦਾ ਕੋਈ ਬਕਾਇਦਾ ਹੱਲ ਲੱਭਣ ਦਾ ਯਤਨ ਹੋਣਾ ਚਾਹੀਦਾ, ਕਿਉਂਕਿ ਲੋਕਾਂ ਨੂੰ ਨੀਂਦ ਨਹੀਂ ਹੀ ਆ ਰਹੀ। ਆਈ ਨੋ ਕਿ budget is very important, I know everything else is very important, but ਸਭ ਤੋਂ ਜ਼ਿਆਦਾ ਮਹੱਤਵਪੂਰਨ ਜਾਨ ਦੀ ਗੱਲ ਹੈ, ਜ਼ਿੰਦਗੀ ਦੀ ਗੱਲ ਹੈ।
ਨਹੀਂ, ਦੇਖੋ, ਇਹ ਜਿਹੜਾ ਇਸ਼ੂ ਬਹੁਤ ਵੱਡਾ ਇਸ਼ੂ ਔਰ ਇਹਦੇ ਵਿੱਚ ਮੈਂ ਯਾਦ ਕਰਾਉਣਾ ਚਾਹੁੰਦਾ, ਮੈਂ ਪਹਿਲਾਂ ਗੈਂਗ ਵਾਇਲੈਂਸ ਨੂੰ ਹੱਟ ਕਰਨ ਵਾਸਤੇ ਤਕਰੀਬਨ 2002 ਦਾ ਲੱਗਾ ਹੋਇਆ ਹੈਗਾ। ਸੋ ਮੈਂ ਦੇਖਿਆ ਇਹ ਜਿਹੜਾ ਜਦੋਂ ਆਪਣੇ ਕੋਲ ਬਿੰਦੀ ਜੌਹਲ, ਰੈਨ ਚੀਮਾ, ਆਪਣੇ ਇਹ ਟਾਈਪ ਆਫ ਮਰਡਰ ਗੈਂਗਸ ਹੋਏ ਸੀ। ਇਹਦੇ ਵਿੱਚ ਕੋਆਰਡੀਨੇਟਡ ਐਫਰਟ ਚਾਹੀਦੀ, ਦੇਖਣਾ ਪੈਂਦਾ ਕਿਹੜਾ ਲੈਵਲ ਆਫ ਗਵਰਨਮੈਂਟ ਕਿੱਥੇ ਵੀਕਨੈਸ ਹੈ, ਕਿੱਥੇ ਹੋਰ ਚੀਜ਼ ਦੀ ਲੋੜ ਹੈ। ਮੈਂ ਯਾਦ ਕਰਾ ਦੇਵਾਂ, 2023 ਦੇ ਵਿੱਚ ਨਵੰਬਰ 'ਚ ਜਦੋਂ ਹੋਇਆ ਸੀ, ਉਸੇ ਵੇਲੇ ਅਸੀਂ ਪਹਿਲੀ ਸ਼ੂਟਿੰਗ ਤੋਂ ਬਾਅਦ ਹੀ ਇਹ RCMP coordination unit establish ਕੀਤਾ ਗਿਆ, ਜਿਹਦੇ ਨਾਲ ਜਲਦੀ ਉਹ ਕੰਟਰੋਲ 'ਚ ਪਹਿਲਾਂ ਆ ਗਿਆ ਸੀਗਾ। ਉਸ ਤੋਂ ਬਾਅਦ ਸਾਡੇ RCMP ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਐਂਡ ਸੀਸਿਸ ਦੇ ਹੈੱਡ ਨੇ ਓਪਨਲੀ ਆ ਕੇ ਥੈਂਕਸਗਿਵਿੰਗ ਵਾਲੇ ਦਿਨ ਆ ਕੇ ਐਲਾਨ ਕੀਤਾ ਸੀਗਾ ਕਿ ਜਿੱਥੇ ਬਿਸ਼ਨੋਈ ਗੈਂਗ ਤਾਂ ਇੰਟਰਨੈਸ਼ਨਲ ਇੰਟਰਫੀਰੈਂਸ ਦੀ ਗੱਲ ਆਈ ਆ। ਉਹ ਤੋਂ ਬਾਅਦ ਜਿੱਥੇ ਅਗੇਨ ਬਿਸ਼ਨੋਈ ਨੂੰ ਆਇਡੈਂਟੀਫਾਈ ਕਰਨਾ ਐਜ਼ ਅ ਟੈਰਰਿਸਟ ਆਰਗੇਨਾਈਜੇਸ਼ਨ, ਉਹ ਵੀ ਫੈਡਰਲ ਗਵਰਨਮੈਂਟ ਨੇ ਕਰ ਦਿੱਤਾ। ਜਿੱਥੇ ਆਪਾਂ ਨੂੰ ਲਾਅ ਐਂਡ ਆਰਡਰ the bail and sentencing reform, ਉਹਦਾ ਬਿੱਲ ਵੀ ਪੇਸ਼ ਕਰ ਦਿੱਤਾ, ਜਿਹਦੇ ਨਾਲ ਹੁਣ ਸੈਂਟੈਂਸਿੰਗ ਸਜ਼ਾਵਾਂ ਕੰਸੈਕਿਊਟਿਵ ਹੋਣਗੀਆਂ। ਜੇ ਉਹਨਾਂ ਨੂੰ ਤਿੰਨ ਚਾਰਜਿਸ ਲੱਗੇ ਆਰਸਨ ਦੇ, ਮਤਲਬ ਅੱਗ ਲਾਉਣ ਦੇ, ਸ਼ੂਟਿੰਗ ਦੇ ਐਂਡ ਐਕਸਟੋਰਸ਼ਨ ਦੇ, 3-3 ਸਾਲ, 4-4 ਸਾਲ ਜਾਂ 5-5 ਸਾਲ, ਉਹਨਾਂ ਨੂੰ one after the other finish ਕਰਨੀਆਂ ਪੈਣਗੀਆਂ। ਇਹ ਚੀਜ਼ਾਂ ਅਸੀਂ ਆਲਰੇਡੀ ਕਰ ਦਿੱਤੀਆਂ। 1000 ਹੋਰ RCMP officer organise crime ਤੇ CBSA ਲਈ 1000 ਮੋਰ ਆਫਿਸਰ, ਉਹ ਵੀ ਐਲਾਨ ਕਰ ਦਿੱਤੇ। ਜੋ ਫੈਡਰਲੀ ਅਸੀਂ ਕਰ ਸਕਦੇ, ਅਸੀਂ ਹਮੇਸ਼ਾ ਖੜੇ ਰਹੇ ਔਰ ਨਾਲ ਖੜ ਰਹੇ ਹਾਂ ਔਰ ਹੋਰ ਵੀ ਕਰਾਂਗੇ। ਪਰ ਆਪਾਂ ਨੂੰ ਯਾਦ ਰੱਖਣਾ ਚਾਹੀਦਾ, ਰੇਸ਼ੀਓ ਦੇਖੋ ਪੁਲਿਸ ਦਾ, ਸਰੀ ਦੇ ਵਿੱਚ ਇੱਕ ਪੁਲਸੀਆ 1000 ਬੰਦੇ ਵਿਅਕਤੀ ਮਗਰ, ਵੈਨਕੂਵਰ 'ਚ ਦੋ ਪੁਲਸੀਏ 1 ਲੱਖ 1000 ਵਿਅਕਤੀ ਮਗਰ, ਡੈਲਟਾ 'ਚ ਦੋ ਹੈਗੇ ਆ ਪਰ 1000। ਸੋ ਆਪਣਾ ਪੁਲਿਸ ਫੋਰਸ ਵੀ 50% ਹੈ, ਉਹ 50% ਵੀ ਖਿਲ ਰਿਹਾ ਦੋ ਪੁਲਿਸ ਫੋਰਸਾਂ ਦੇ ਵਿੱਚ ਵਿੱਚ, ਰਾਈਟ?
ਅੰਡਰਸਟੈਂਡ, ਪਰ ਦੇਖੋ ਜੀ, ਜੇ ਤਾਂ ਆਪਾਂ ਵਿਰੋਧੀ ਧਿਰ 'ਚ ਹੋਈਏ ਫੇਰ ਤਾਂ ਆਪਾਂ, ਸਰਾਜ ਸਾਹਿਬ, ਜੇ ਤਾਂ ਵਿਰੋਧੀ ਧਿਰ 'ਚ ਹੋਈਏ ਫੇਰ ਤਾਂ ਆਪਾਂ ਗੱਲਾਂ ਕਰੀਏ ਚੰਗੇ ਲੱਗਦੇ ਆ, ਪਰ ਜੇ ਸਰਕਾਰ ਦੇ ਵਿੱਚ ਫੇਰ ਤਾਂ ਲੋਕੀ ਸੋਲੂਸ਼ਨ ਚਾਹੁੰਦੇ ਨੇ।
ਜਿੱਥੇ ਜਿਹੜਾ ਨਹੀਂ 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 ਨਹੀਂ, ਵਿਰੋਧੀ ਧਿਰ ਤੇ ਨਹੀਂ। ਇਹ ਦੇਖੋ, ਇਹ ਸੋਲੂਸ਼ਨ ਚਾਹੁੰਦੇ, ਪਰ ਜਿਹੜੇ ਪੁਲਿਸ ਆਫੀਸਰ ਹੈਗੇ ਆ, ਇਹ ਪ੍ਰੋਵਿੰਸ਼ੀਅਲ ਤੇ ਮਿਊਨਿਸਪਲ ਦੀ ਹੈਗੀ ਨਾ, ਜਿੱਥੇ ਲਾਅ ਐਂਡ ਆਰਡਰ ਜਿਹੜੀ ਲਾਅ ਦੇ ਕਾਨੂੰਨ ਆ, ਉਹ ਅਸੀਂ already ਕਰ ਦਿੱਤੇ।
ਨਹੀਂ, I understand everything. I just want to propose something, you can comment on that, please. ਸੁਣਿਓ ਧਿਆਨ ਨਾਲ ਕਿ ਆਪਾਂ ਜੇ ਇੰਨੀਆਂ ਗੋਲੀਆਂ ਚੱਲ ਰਹੀਆਂ ਨੇ, ਕਿ ਆਪਾਂ ਇਸ ਜੀਓਗ੍ਰਾਫੀਕਲ ਏਰੀਆ ਨੂੰ ਕੋਈ ਵਿਸ਼ੇਸ਼ ਏਰੀਆ ਘੋਸ਼ਿਤ ਨਹੀਂ ਕਰ ਸਕਦੇ, ਜਿਵੇਂ ਕਿ ਸ਼ਿਕਾਗੋ ਵਗੈਰਾ 'ਚ ਪਹਿਲਾਂ ਕਦੇ ਹੁੰਦਾ ਆਇਆ?
ਦੱਸੋ, ਦੱਸੋ ਜੀ, ਦੱਸੋ।
ਕਿ ਆਪਾਂ ਇੱਥੇ ਕੋਈ ਸਪੈਸ਼ਲ ਇਮੀਡੀਏਟ ਕਦਮ ਨਹੀਂ ਚੱਕ ਸਕਦੇਗੇ ਪ੍ਰੋਵਿੰਸ਼ੀਅਲ ਤੇ ਫੈਡਰਲ ਸਰਕਾਰ ਦੀ ਸਲਾਹ ਦੇ ਨਾਲ? ਮੇਅਰ ਬ੍ਰੈਂਡਾ ਲੌਕ ਤੇ ਹਮੇਸ਼ਾ ਤੁਹਾਡੀਆਂ ਸਿਫਤਾਂ ਕਰਦੀ ਹੈ ਕਿ ਤੁਸੀਂ ਕੋਆਰਡੀਨੇਟ ਤੇ ਕਰ ਰਹੇ ਹੋ, but where are the results?
ਸੋ ਦੇਖੋ, ਅਸੀਂ ਜਿਹੜੇ ਸਾਡੇ ਪੱਖ ਤੇ ਉੱਥੋਂ ਹੀ ਗੱਲ ਆਉਣੀ ਹੈ ਜਦੋਂ ਇਹ ਅਰੈਸਟ ਕਰਨਗੇ। ਪੁਲਿਸਿੰਗ ਦੀ ਜਿਹੜੀ ਐਨਫੋਰਸਮੈਂਟ, ਉਹ ਪ੍ਰੋਵਿੰਸ਼ੀਅਲ ਐਂਡ ਮਿਊਨਿਸਪਲ ਨੂੰ ਨਹੀਂ ਦਿੱਤੀ ਹੁੰਦੀ, ਉਹ ਆਪ ਲੈ ਸਕਦੇ ਆ। ਇਹਨਾਂ ਕੋਲ 400 ਬੰਦੇ ਦਾ ਫੋਰਸ ਆ, CFSEU, ਜਿਹੜਾ ਗੈਂਗ ਟਾਸਕ ਫੋਰਸ ਸ਼ੋਰਟ ਦੇ ਵਿੱਚ ਕਹਿ ਦਿੰਦੇ ਹੁੰਦੇ ਆ, ਉਹਨੂੰ ਜ਼ਿੰਮੇਵਾਰੀ ਦੇਣੀ ਚਾਹੀਦੀ ਸੀ। ਅਸੀਂ ਕਾਫੀ ਇਹਦੇ ਉੱਤੇ ਗੱਲ ਕਹਿ ਰਹੇ ਹਾਂ ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ, ਮੈਂ ਵੀ ਕਹਿ ਚੁੱਕਾ, ਮੇਅਰ I think ਵੀ ਕਹਿ ਚੁੱਕੀ ਹੈ। ਉਹ 400 ਵਿਅਕਤੀ ਦਾ ਫੋਰਸ ਆ, ਜਿਹਦੇ ਨਾਲ ਇੰਟੈਲੀਜੈਂਸ ਸੈਂਟਰ ਵੀ ਉਹਨਾਂ ਦੇ ਨਾਲ ਐਡਜੇਸੈਂਟ ਆ, ਉਹਨਾਂ ਕੋਲ ਮੈਨ ਪਾਵਰ ਵੀ ਆ। ਉਹ ਆਰਗੇਨਾਈਜ਼ ਕ੍ਰਾਈਮ ਨੂੰ ਵੀ ਫਾਈਟ ਕਰਨ ਵਾਸਤੇ ਆ, ਗੈਂਗਾਂ ਨੂੰ ਵੀ ਫਾਈਟ ਕਰਨ ਵਾਸਤੇ ਆ, ਔਰ ਉਹੀ ਇਹ ਚੀਜ਼ ਤੇ ਡੀਲ ਕਰਦੇ। ਮੈਨੂੰ ਅਜੇ ਤੱਕ ਸਮਝ ਨਹੀਂ ਆਉਂਦੀ ਕਿਉਂਕਿ ਉਹ ਕਿਉਂ ਨਹੀਂ ਉਹਨੇ ਐਕਟ ਕੀਤਾ, ਇਹਨੀ ਨਵਾਂ ਕਿਉਂ ਫੋਰਸ ਬਣਾਇਆ। ਉਹ ਫੋਰਸ ਆਲਰੇਡੀ ਰਿਸੋਰਸਸ ਸਾਰੇ ਮਿਊਨਿਸਪੈਲਿਟੀਆਂ ਨੇ ਦਿੱਤੇ ਆ, ਉਹ ਰਲ ਕੇ ਆ, ਬੜਾ ਪਾਵਰਫੁਲ ਫੋਰਸ ਆ। ਉਹ 400 ਵਿਅਕਤੀ ਦਾ ਫੋਰਸ ਆ, ਉਹਨਾਂ ਕੋਲ ਵੱਡਾ ਹੈ ਨਹੀਂਗਾ BC ਦੇ ਵਿੱਚ।
ਉਹਨੂੰ ਰੀਨੈਕਟ ਕੀਤਾ ਜਾਣਾ ਚਾਹੀਦਾ। ਇਹ ਮੰਗ ਕਰਨੀ ਚਾਹੀਦੀ ਸਾਡੀ ਕਮਿਊਨਿਟੀ ਵੱਲੋਂ।
ਜੀ
ਜਦੋਂ ਇਹ ਬਣਾਇਆ ਵੀ, ਮੈਂ ਤੁਹਾਨੂੰ ਯਾਦ ਕਰ ਦੇਵਾਂ, ਜਦੋਂ ਬਲਵੰਤ ਸੰਘੇੜੇ ਹੋਣੀ, ਮੈਂ ਤੇ 17 ਗੁਰੂ ਘਰਾਂ ਨੇ ਇਕੱਠਿਆਂ ਨੇ ਰਲ ਕੇ ਇਹ ਡਿਮਾਂਡ ਕੀਤੀ ਸੀ ਕਿ ਇੰਟੀਗ੍ਰੇਟਿਡ ਗੈਂਗ ਟਾਸਕ ਫੋਰਸ ਚਾਹੀਦਾ, ਜਦੋਂ ਗੈਂਗ ਵਾਇਲੈਂਸ 2000 ਦੇ ਵਿੱਚ ਬਹੁਤ ਚੜ੍ਹ ਹੋ ਗਈ ਸੀ, 10-10 ਮੁੰਡੇ ਆਪਣੇ ਮਹੀਨੇ ਦੇ ਮਰ ਰਹੇ ਸੀਗੇ, ਉਦੋਂ 150 ਵਿਅਕਤੀ ਸਾਲ ਦਾ ਮਰਦਾ ਸੀਗਾ, ਉਦੋਂ ਇਹ ਹੋਇਆ ਸੀਗਾ।
ਹੂੰ ਜੀ,
ਉਹ ਹਜੇ ਤੱਕ ਉਹ ਯੂਨਿਟ ਹੈਗਾ ਔਰ ਬੜਾ ਤਕੜਾ ਯੂਨਿਟ ਆ।
ਚਲੋ ਖੈਰ
ਸੋ that's my request, ਜੇ ਤੁਸੀਂ ਫੋਰਸ ਚਾਹੁੰਦੇ, ਜਲਦੀ ਚਾਹੁੰਦੇ, ਆਲਰੇਡੀ ਐਕਟਿਵ, ਆਲਰੇਡੀ ਕੋਆਰਡੀਨੇਟਡ, ਤਾਂ CFSEU ਦੀ ਚਾਹੀਦੀ ਆ ਔਰ ਅਸੀਂ ਜੋ ਸਾਡੇ ਤਹਿਤ ਹੋਊਗਾ ਪੂਰੀ ਮਦਦ ਕਰਾਂਗੇ। ਹਜੇ ਇੱਕ ਵੀ ਮੰਗ ਜਿਹੜੀ ਫੈਡਰਲ ਤੋਂ ਆਈ ਆ, ਅਸੀਂ ਪੂਰੀਆਂ ਦੀਆਂ ਪੂਰੀਆਂ ਕੀਤੀਆਂ, ਕਾਨੂੰਨੀ ਤੌਰ ਤੇ, ਕੋਆਰਡੀਨੇਸ਼ਨ ਤੌਰ ਤੇ, ਇੰਟੈਲੀਜੈਂਸ ਤੌਰ ਤੇ। ਈਵਨ ਲਾਸਟ ਮਹੀਨੇ ਸਾਡੇ ਡੈਪੂਟੀ ਮਿਨਿਸਟਰ ਐਂਡ ਸਾਡੇ ਫੋਰਨ ਮਿਨਿਸਟਰ ਇੰਡੀਆ ਜਾ ਕੇ ਵੀ ਆਏ, ਉਹਨਾਂ ਨੂੰ ਵੀ ਕਹਿ ਕੇ ਜੋ ਕ੍ਰਾਈਮ ਇੱਥੋਂ ਆਉਂਦਾ ਉਹਨੂੰ ਤੁਸੀਂ ਇੱਥੋਂ ਨੱਪੋ, ਤੁਸੀਂ ਤਾਂ ਰਿਲੇਸ਼ਨ ਅਸੀਂ ਗਾਂਹ ਇੰਪਰੂਵ ਕਰ ਸਕਦੇ।
ਜੀ
ਸੋ ਸਾਡੇ ਵੱਲੋਂ ਕੋਈ ਕਮੀ ਨਹੀਂ, ਔਰ ਅਸੀਂ ਹੋਰ ਵੀ ਕਰਾਂਗੇ, ਪਹਿਰਾ ਦੇਵਾਂਗੇ।
ਜੀ ਸਰਪੰਚ ਸਾਹਿਬ, I know it's a budget day and budget ਤੇ ਗੱਲਾਂ ਬਾਤਾਂ ਹੋ ਰਹੀਆਂ ਨੇ, ਪਰ ਸ਼ਹਿਰ ਦੇ ਨਿਵਾਸੀ ਜਿਹੜੇ ਨੇ ਉਹ ਚਾਹੁੰਦੇ ਨੇ ਕਿ ਇਸ ਕਿਸਮ ਦੀ ਗੁਫ਼ਤਗੂ ਜਿਹੜੀ ਫੌਰੀ ਕੀਤੀ ਜਾਵੇ, ਪਰ ਤੁਸੀਂ ਸਮਾਂ ਕੱਢਿਆ ਔਰ ਬਜਟ ਦੀਆਂ ਗੱਲਾਂ ਬਾਤਾਂ ਆਪਾਂ ਆਉਣ ਵਾਲੇ ਦਿਨਾਂ 'ਚ ਫੇਰ ਵੀ ਕਰ ਸਕਦੇ ਹਾਂ। ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
Thank you ਜੀ, thank you, ਬਹੁਤ ਬਹੁਤ ਮੁਬਾਰਕ।
ਰਣਦੀਪ ਸਾਹਿਬ ਨਾਲ ਗੱਲਬਾਤ ਹੋਈ ਹੈ ਜੀ।
ਨਾਲੇ ਗੁਰਪੁਰਬ ਦੀਆਂ ਸਾਰਿਆਂ ਨੂੰ, ਗੁਰਪੁਰਬ ਦੀ ਮੈਂ ਕਿਹਾ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਹੋਣ ਅੱਜ ਸਾਰੇ ਸਿੱਖ ਪੰਥ ਦਾ ਗੁਰਪੁਰਬ, ਗੁਰੂ ਨਾਨਕ ਦੇਵ ਸਿੱਖਾਂ ਨੂੰ ਚੜ੍ਹਦੀ ਕਲਾ ਦਿਨ ਰਵੇ, ਵਧੀਆ ਸਾਲ ਲੰਘੇ ਸਾਰਿਆਂ ਨੂੰ।
ਜੀ ਜੀ, ਬਹੁਤ ਮਿਹਰਬਾਨੀ, ਤੁਸੀਂ ਸਮਾਂ ਕੱਢਿਆ ਜੀ।